ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅਸੀਂ ਅੱਜ ਲੈ ਕੇ ਆਏ ਹਾਂ ਜੀ ਭਰਮੇ ਕਰੇਲੇ। ਭਰਮੇ ਕਰੇਲੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਗੇ ਤੇ ਸਵਾਦ ਬਣ ਕੇ ਤਿਆਰ ਹੋਗੇ। ਸਭ ਤੋਂ ਪਹਿਲਾਂ ਅਸੀਂ ਕਰੇਲਿਆਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਅਸੀਂ ਇਹਦੀ ਛਿੱਲ ਜਿਹੜੀ ਕਿ ਆ ਉਤਾਰ ਦੇਵਾਂਗੇ। ਜੇਕਰ ਤੁਸੀਂ ਇਹ ਅਲੱਗ ਵਿੱਚ ਤਿਆਰ ਕਰਨਾ ਚਾਹੁੰਦੇ ਹੋ ਸਬਜ਼ੀ, ਉਹ ਵੀ ਤਿਆਰ ਹੋ ਸਕਦੀ, ਉਹ ਵੀ ਤੁਹਾਨੂੰ ਅਸੀਂ ਨੈਕਸਟ ਵੀਡੀਓ ਵਿੱਚ ਜ਼ਰੂਰ ਦਿਖਾਵਾਂਗੇ। ਤੇ ਸਭ ਉਸ ਤੋਂ ਬਾਅਦ ਅਸੀਂ ਕਰੇਲਿਆਂ ਚੰਗੀ ਤਰ੍ਹਾਂ ਧੋ ਲਿਆ ਸੀਗਾ, ਅਲੱਗ ਬਰਤਨ ਵਿੱਚ ਰੱਖ ਲਿਆ ਸੀਗਾ। ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਕਿ ਅਸੀਂ ਇਹਨੂੰ ਥੋੜ੍ਹੇ ਟਾਈਮ ਲਈ ਸੁਕਾਉਣ ਵਾਸਤੇ ਰੱਖ ਦੇਵਾਂਗੇ। ਤਾਂ ਫਿਰ ਅਸੀਂ ਇਹਦੇ ਵਿੱਚ ਪਾਉਣ ਵਾਸਤੇ ਪਿਆਜ਼ ਲਏ ਆ। ਪਿਆਜ਼ ਜੇਕਰ ਤੁਸੀਂ ਜ਼ਿਆਦਾ ਲੈਣਾ ਚਾਹੁੰਦੇ ਹੋ, ਜ਼ਿਆਦਾ ਵੀ ਲੈ ਸਕਦੇ। ਤੇ ਪਿਆਜ਼ਾਂ ਦੀ ਛਿੱਲ ਜਿਹੜੀ ਕੀ ਆ ਉਤਾਰ ਲਈ ਗਈ ਆ। ਤੇ ਹੁਣ ਅਸੀਂ ਕਰੇਲਿਆਂ ਨੂੰ ਦੇਵਾਂਗੇ ਜੀ ਚੀਰਾ। ਤੇ ਕਰੇਲਿਆਂ ਨੂੰ ਸੁੱਕਣ ਤੋਂ ਬਾਅਦ ਅਸੀਂ ਇਹਨੂੰ ਚੀਰਾ ਦੇਵਾਂਗੇ। ਚੀਰਾ ਕੁਝ ਇਸ ਤਰੀਕੇ ਦਾ ਦੇਣਾ ਜਿਹੜੇ ਸਾਡਾ ਕਰੇਲਿਆਂ ਵਿੱਚ ਪਾਇਆ ਹੋਇਆ ਮਟੀਰੀਅਲ ਆ ਉਹ ਬਾਹਰ ਨਾ ਨਿਕਲ ਸਕੇ। ਤੇ ਇਹਦੇ ਜਿਹੜੇ ਵਿਚਲੇ ਬੀਜ ਆ ਉਹ ਪੱਕੇ ਹੋਏ ਸੀਗੇ ਤੇ ਅਸੀਂ ਇਹਨਾਂ ਨੂੰ ਬਾਹਰ ਕੱਢ ਲਿਆ। ਜੇਕਰ ਕੱਚੇ ਹੋਏ ਬੀਜ ਵੀ ਹੁੰਦੇ ਆ ਤਾਂ ਉਹ ਅਸੀਂ ਅਲੱਗ ਵਿੱਚ ਰੱਖ ਸਕਦੇ ਹਾਂ। ਤੇ ਪਿਆਜ਼ਾਂ ਦੀ ਛਿੱਲ ਉਤਾਰ ਦਿੱਤੀ ਗਈ ਹੈ। ਤੇ ਫਾਈਨਲੀ ਜਿਹੜੀ ਸਾਡੀ ਕਰੇਲਿਆਂ ਨੂੰ ਚੀਰਾ ਵੀ ਦੇ ਹੋ ਗਿਆ ਆ। ਤੇ ਕਰੇਲੇ ਜਿਹੜੇ ਕਿ ਬਹੁਤ ਹੀ ਨਰਮ ਹੋ ਗਏ, ਕਿਉਂਕਿ ਥੋੜ੍ਹਾ ਟਾਈਮ ਧੁੱਪੇ ਵੀ ਰੱਖੇ ਹੋਏ ਸੀਗੇ ਨਮਕ ਲਗਾ ਕੇ। ਤੇ ਹੁਣ ਅਸੀਂ ਜਿਹੜੇ ਸਾਡੇ ਪਿਆਜ਼ ਆ, ਮਿਰਚਾਂ ਆ ਤੇ ਟਮਾਟਰ ਦਾ ਮਟੀਰੀਅਲ ਤਿਆਰ ਕਰਨ ਲੱਗੇ ਆ। ਅਸੀਂ ਇਹਨੂੰ ਬਰੀਕ ਮਾਤਰਾ ਵਿੱਚ ਕੱਟਾਂਗੇ ਕਿਉਂਕਿ ਅਸੀਂ ਤਾਂ ਕੱਦੂਕਸ ਕਰਾਂਗੇ। ਸੋ ਕੱਦੂਕਸ ਕਰਨ ਦੇ ਵਿੱਚ ਹੀ ਅਸੀਂ ਜਿਹੜਾ ਇਹ ਅਚਾਰ ਲਿਆ ਆ, ਖੱਟਾ ਅਚਾਰ ਆ ਇਹ। ਜੇਕਰ ਤੁਸੀਂ ਅੰਬੀ ਵਿੱਚ ਪਾਉਣਾ ਚਾਹੁੰਦੇ ਹੋ, ਅੰਬੀ ਵਿੱਚ ਪਾ ਸਕਦੇ ਆ। ਸੋ ਇਸੇ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਸਾਡਾ ਮਟੀਰੀਅਲ ਫਾਈਨਲੀ ਹੋ ਗਿਆ ਹੈ ਜੀ ਰੈਡੀ। ਤੇ ਅਸੀਂ ਥੋੜ੍ਹਾ ਜਿਹਾ ਨਮਕ ਪਾ ਲਿਆ ਵਿੱਚ ਇਹਦੇ। ਨਮਕ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਪਾਇਆ, ਹਲਦੀ ਵੀ ਪਾਈ ਆ। ਜੇਕਰ ਤੁਸੀਂ ਗਰਮ ਮਸਾਲੇ ਹੋਰ ਵੀ ਵਿੱਚ ਪਾਉਣਾ ਚਾਹੁੰਦੇ ਹੋ ਤੇ ਹੋਰ ਵੀ ਪਾ ਸਕਦੇ ਆ। ਸੋ ਮੇਰੀ ਹਰੇਕ ਵੀਡੀਓ ਨੂੰ ਇਸੇ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਤੁਸੀਂ ਮੇਰੀ ਪਹਿਲੀ ਵੀਡੀਓ ਬਹੁਤ ਸਾਰਾ ਪਿਆਰ ਦਿੱਤਾ ਹੈ, ਸੋ ਅੱਗੇ ਮੇਰੀ ਵੀਡੀਓ ਨੂੰ ਐਦਾਂ ਹੀ ਪਿਆਰ ਦਿੰਦੇ ਰਹੋ। ਤੇ ਅਸੀਂ ਇਸ ਮਟੀਰੀਅਲ ਚੰਗੀ ਤਰ੍ਹਾਂ ਤਿਆਰ ਕਰ ਲਿਆ, ਇਹਨੂੰ ਦੋ ਤੋਂ ਚਾਰ ਮਿੰਟ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਆ। ਤੇ ਹੁਣ ਫਾਈਨਲੀ ਵਾਰੀ ਆ ਚੁੱਕੀ ਹੈ ਜੀ ਕਰੇਲੇ ਭਰਨ ਦੀ। ਤੇ ਕਰੇਲੇ ਜਿਹੜੇ ਕਿ ਸਾਡੇ ਭਰਨੇ ਹੋ ਗਏ ਆ ਜੀ ਸ਼ੁਰੂ। ਤੇ ਕਰੇਲਿਆਂ ਦਾ ਮਟੀਰੀਅਲ ਵੀ ਅਸੀਂ ਉਸੇ ਤਰੀਕੇ ਨਾਲ ਬਣਾਇਆ ਸੀਗਾ ਤਾਂ ਕਿ ਜਿਹੜਾ ਇਹਦੀ ਬਚਤ ਜਿਹੜਾ ਬਚੇ ਨਾ। ਤੇ ਮਟੀਰੀਅਲ ਬਣ ਕੇ ਹੋ ਗਿਆ ਜੀ ਰੈਡੀ। ਤੇ ਹੁਣ ਵਾਰੀ ਆ ਗਈ ਆ ਜੀ ਇਹਨੂੰ ਤੇਲ ਦੇ ਵਿੱਚ ਰੱਖਣ ਦੀ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਧਾਗੇ ਨਾਲ ਲਪੇਟ ਲਿਆ ਗਿਆ ਆ। ਤੇ ਧਾਗੇ ਨਾਲ ਵੀ ਇਸ ਤਰੀਕੇ ਨਾਲ ਲਪੇਟਣਾ ਆ ਤਾਂ ਕਿ ਜਦੋਂ ਤਲਨੇ ਹੋਣ ਤੇ ਸਾਡਾ ਜਿਹੜਾ ਮਟੀਰੀਅਲ ਆ ਉਹ ਬਾਹਰ ਨਾ ਨਿਕਲੇ। ਲਓ ਜੀ, ਅਸੀਂ ਹੁਣ ਇਹਨਾਂ ਨੂੰ ਧਾਗੇ ਨਾਲ ਚੰਗੀ ਤਰ੍ਹਾਂ ਲਪੇਟ ਲਿਆ ਆ। ਤੇ ਕੜਾਹੀ ਸਾਡੀ ਹੋ ਗਈ ਆ ਜੀ ਗਰਮ। ਤੇ ਇੱਕ ਕੜਛੀ ਤੇਲ ਪਾ ਕੇ ਮੈਂ ਕੜਾਹੀ ਦੇ ਵਿੱਚ ਰੱਖ ਦਿੱਤੀ ਸੀਗੀ। ਤੇ ਚੰਗੀ ਤਰ੍ਹਾਂ ਤੇਲ ਸਾਡਾ ਜਿਹੜਾ ਕੀ ਆ ਗਰਮ ਹੋ ਚੁੱਕਾ ਆ। ਤੇ ਸੋ ਹੁਣ ਮੈਂ ਕਰੇਲੇ ਹੌਲੀ ਹੌਲੀ ਇਹਦੇ ਵਿੱਚ ਪਾਵਾਂਗੀ। ਕਰੇਲੇ ਜ਼ਿਆਦਾ ਹੋਣ ਕਰਕੇ ਅਸੀਂ ਇਹਨੂੰ ਅੱਧੇ ਅੱਧੇ ਬਣਾਵਾਂਗੇ। ਤੇ ਦੇਖ ਸਕਦੇ ਆ ਤੇਲ ਜਿਹੜਾ ਕੀ ਆ ਉਬਲਦਾ ਪਿਆ ਆ ਤੇ ਕਰੇਲੇ ਜਿਹੜੇ ਸਾਡੇ ਬਣਦੇ ਪਏ ਆ। ਤੇ ਹੌਲੀ ਹੌਲੀ ਅਸੀਂ ਇਹਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੇ ਸਾਡੇ ਕਰੇਲੇ ਆ ਉਹ ਜ਼ਿਆਦਾ ਕਾਲੇਪਨ ਵਿੱਚ ਨਾ ਹੋਣ। ਵੈਸੇ ਕਰੇਲੇ ਜ਼ਿਆਦਾ ਹੀ ਕਾਲੇ ਸੋਹਣੇ ਲੱਗਦੇ ਆ, ਖਾਣ ਵਿੱਚ ਵੀ ਬਹੁਤ ਸਵਾਦਿਸ਼ਟ ਲੱਗਦੇ ਆ।
ਤੇ ਅਸੀਂ ਇਹਨੂੰ ਫਾਈਨਲੀ ਦਸ ਪੰਦਰਾਂ ਮਿੰਟ ਹਿਲਾਉਣ ਤੋਂ ਬਾਅਦ ਇਹ ਹਰੇ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਿਆ ਸੀਗਾ। ਫਾਈਨਲੀ ਦੇਖੋ, ਸਾਡੇ ਕਰੇਲੇ ਜਿਹੜੇ ਕੀ ਉਹਦਾ ਕਲਰ ਚੇਂਜ ਹੋ ਗਿਆ ਆ। ਤੇ ਕਰੇਲੇ ਬਣਨ ਤੋਂ ਬਾਅਦ ਅਸੀਂ ਵੀਹ ਮਿੰਟ ਦਾ ਸੇਕ ਲਵਾ ਕੇ ਸਾਡੇ ਕਰੇਲੇ ਜਿਹੜੇ ਕੀ ਇਸ ਤਰ੍ਹਾਂ ਦੇ ਤਿਆਰ ਹੋ ਗਏ। ਤੇ ਕਰੇਲੇ ਜਿਹੜੇ ਕਿ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਤੇ ਦੇਖ ਸਕਦੇ ਆ ਤੁਸੀਂ, ਕਰੇਲੇ ਸਾਡੇ ਬਹੁਤ ਹੀ ਸੋਹਣੇ ਬਣੇ ਹੋਏ ਆ ਤੇ ਨਾ ਹੀ ਬਹੁਤੇ ਕੱਚੇ ਬਣੇ ਆ। ਠੀਕ ਆ ਜੀ, ਸਾਡਾ ਅੰਦਰਲਾ ਮਟੀਰੀਅਲ ਜਿਹੜਾ ਕੀ ਆ ਉਹ ਵੀ ਬਿਲਕੁਲ ਪੱਕ ਚੁੱਕਾ ਆ। ਸੋ ਤੁਸੀਂ ਵੀ ਮੇਰੇ ਤਰੀਕੇ ਨਾਲ ਇਸ ਇੱਕ ਵਾਰੀ ਜ਼ਰੂਰ ਕਰੇਲੇ ਬਣਾਉਣਾ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ।